ਹਾਂਜੀ ਮਿੱਤਰੋ ਸਤਿ ਸ੍ਰੀ ਅਕਾਲ ਜੀ। Welcome ਆ ਜੀ ਸਾਡੇ ਪਿਆਰੇ YouTube ਚੈਨਲ ਤੇ।
ਐ ਨਾ ਕਿਹਾ ਕਰ ਇਹਨੂੰ ਕੱਟ ਕੱਟ ਇਹਨੂੰ ਇਹਨੂੰ ਕੱਟ ਕੱਲ ਨਾ ਕਿਹਾ ਕਰ ਕੱਲੀ।
ਅੱਛਾ ਅੱਛਾ। ਨਹੀਂ ਤੂੰ ਦੱਸ ਤਾਂ ਤੂੰ ਦੱਸ।
ਤੂੰ ਸਾਰਾ ਕੁਝ ਕਿਹਾ ਕਰ। ਸਲਾਮ ਵਾਲੇਕੁਮ ਵੀ ਕਿਹਾ ਕਰ ਸਤਿ ਸ੍ਰੀ ਅਕਾਲ ਵੀ ਬੁਲਾਇਆ ਕਰ।
ਗੁੱਡ ਨਾਈਟ ਵੀ ਗਿਆ ਗੁੱਡ ਨਾਈਟ
ਹਾਂ ਸਾਰਾ ਕੁਝ ਕਿਹਾ ਕਰ।
ਹਲਾ ਗੁਲਾ ਹਲਾ ਗੁਲਾ ਵੀ?
ਹਾਲੇਲੂਇਆ
ਹਲਾ।
ਉਹ ਚੱਲ ਐਂ ਕਿਸੇ ਦਾ ਮਜ਼ਾਕ ਨਹੀਂ ਉਡਾਈਦਾ ਹੁੰਦਾ।
ਅੱਛਾ।
ਨਾ, ਧਰਮ ਚੰਗੇ ਨੇ।
ਲਓ ਜੀ ਸੁੱਖੀ ਨੇ ਸਾਨੂੰ ਦਿੱਤੀ ਸਲਾਹ ਵੀ ਸਾਰੇ ਧਰਮਾਂ ਨੂੰ ਇੱਕ
ਇੱਕ ਸੰਭਾਲ ਮਨ
ਸਤਿਕਾਰ ਕਰਨਾ ਹੂੰ।
ਸਤਿਕਾਰ ਕਰੋ ਹਨਾ। ਤੇ ਅੱਜ ਮੈਂ ਸੁਣਿਆ ਵੀ ਕਹਿੰਦੇ ਯੂ ਐਸ ਏ ਤੋਂ ਜਿੰਨੇ ਬੰਦੇ ਸੀਗੇ ਵਾਪਸ ਕਰਤੇ ਆ ਤੇ ਇਹਦੇ ਬਾਰੇ ਤੁਹਾਨੂੰ ਸਾਡੇ ਸੁੱਖੀ ਸਾਨੂੰ ਥੋੜੀ ਸਲਾਹ ਦੇਣਗੇ।
ਸਲਾਹ ਨਹੀਂ ਦੇਣਗੇ ਯਾਰ।
ਹਾਂ।
ਹੁਣ ਇੰਨੇ ਇੰਨੇ ਨੇ ਪੈਸੇ ਜਾਂਦੇ ਨੇ ਵੀ ਵਧੀਆ ਹੋਇਆ ਜੇ ਹੋਇਆ। ਪਤੰਦਰੋਂ ਅਗਲੀ ਤਾਂ ਭੈਣ ਚ ਜ਼ਿੰਦਗੀ ਦਾ ਦਾਅ ਤੇ ਲੱਗੀ ਹੋਈ ਆ 40 ਲੱਖ ਰੁਪਈਆ ਲਾ ਕੇ ਉੱਥੇ ਤੱਕ ਪਹੁੰਚਦਾ ਅਗਲਾ।
ਕਿੱਥੇ ਪਹੁੰਚਦਾ?
ਅਮਰੀਕਾ ਮੈਕਸੀਕੋ।
ਅੱਛਾ।
ਬਾਰਡਰ ਕ੍ਰੋਸ ਕਰਕੇ ਔਰ ਉਹ ਸਾਲੇ ਚੱਕ ਚੱਕ ਇੰਡੀਆ ਮਾਰ ਰਹੇ ਨੇ।
ਹਾਂ।
ਔਰ ਉਹ ਬੰਦਿਆਂ ਦੇ ਤਾਂ ਯਾਰ ਲੋਸ ਹੋ ਗਿਆ ਨਾ 40 ਲੱਖ ਰੁਪਈਆ ਯਾਰ।
ਹੋ ਗਿਆ ਸੁੱਖੀ ਸੋ
ਜਾਂ ਫਿਰ ਭੈਣ ਚੋਦ ਸਰਕਾਰ ਕਹੇ ਵੀ ਹਾਂ ਅਸੀਂ ਤੁਹਾਨੂੰ ਨੌਕਰੀ ਦਿੰਨੇ ਆ ਜਾਂ ਤੁਹਾਡਾ 40 ਲੱਖ ਰੁਪਈਆ ਏਜੰਟ ਤੋਂ ਮੁੜਾਉਂਦੇ ਆ।
ਏਜੰਟ ਤਾਂ ਸੁੱਖੀ ਹੁੰਦਾ ਹੀ ਨਹੀਂ। ਸੁੱਖੀ ਏਜੰਟ ਤਾਂ ਹੁੰਦੇ ਹੀ ਨਹੀਂ ਕਾਲੇ ਨਹੀਂ ਹੁੰਦਾ ਏਜੰਟ ਉਹ ਬੰਦੇ ਲੱਭਦੇ ਨਹੀਂ।
ਜਿਹੜੇ ਯਾਰ ਏਜੰਟ ਕਿਉਂ ਨਹੀਂ ਹੁੰਦੇ
ਜਿਹੜੇ ਬੰਦੇ ਤੋਂ ਪਹੁੰਚਾਉਂਦੇ ਆ ਉਹ ਬੰਦੇ ਨੇ ਬਾਅਦ ਚੋਂ ਲੱਭਦੇ ਹੁੰਦੇ।
ਯਾਰ ਉਹ ਥੋੜੀ ਯਾਰ ਜਿਹੜੇ ਨੇ ਇੰਡੀਆ ਤੋਂ ਚਾੜਿਆ ਉਹ ਤਾਂ ਲੱਭੂਗਾ ਹੀ।
ਹਾਂ ਉਹ ਉਹਨਾਂ ਦੇ ਗਾਂ ਦੀ ਗਾਂ ਹੁੰਦੇ ਸੁੱਖੀ।
ਯਾਰ ਗਾਹਾਂ ਤੋਂ ਗਾਹਾਂ ਤਾਂ ਹੁੰਦੇ ਨੇ ਬੰਦਾ ਤਾਂ ਪਤਾ ਹੀ ਹੈ ਵੀ ਹਾਂ ਤੇਰੇ ਕੋਲ ਨੰਬਰ ਨਹੀਂ ਹੈਗਾ ਯਾਰ ਜਿਹੜੇ ਬੰਦੇ ਨੇ ਤੈਨੂੰ ਇੱਥੇ ਭੇਜਿਆ ਜਿਹੜੇ ਏਜੰਟ ਨੇ ਭੇਜਿਆ ਤੇਰਾ ਨੰਬਰ ਨਹੀਂ ਹੈਗਾ ਜਿਹੜਾ ਨੇ ਮੈਨੂੰ ਭੇਜਿਆ ਮੇਰੇ ਕੋਲ ਨਹੀਂ ਪਤਾ ਹੈਗਾ ਯਾਰ ਯਾਰ ਸਾਰੇ ਨਹੀਂ ਖਾਦੇ ਬੰਦਾ ਤਾਂ ਝਾੜਿਆ ਨਾ।
ਹਾਂ। ਉਹ ਤੇ ਉਹਨਾਂ ਜਿਹੜਾ ਸਾਰੇ ਖਾਦੇ ਆ।
ਕੁਛ ਨਾ ਕੁਛ ਜੇ 40 ਲੱਖ ਦਾ ਹੋ ਗਿਆ ਯਾਰ ਅਗਲੇ ਦਾ ਨੁਕਸਾਨ 10 ਲੱਖ ਮੋੜ ਦੋ ਯਾਰ ਅਗਲੇ ਦਾ ਯਾਰ।
ਲਿੰਕ ਚਲਾਉਂਦਾ ਬੰਦਾ
ਸੁੱਖੀ ਜਿਹੜਾ ਗਾਣਾ ਸੀ ਜੱਟਾਂ ਦੇ ਪੁੱਤਾਂ ਨੂੰ ਰੋਕ ਸਕੇ ਨਾ ਟਰੰਪ।
ਉਹ ਤਾਂ ਟਰੰਪ ਨੂੰ ਕਿਸੇ ਨੇ ਨਾ ਉਹ ਟਰੰਪ ਨੂੰ ਕਿਸੇ ਨੇ ਸੁਣਾਤਾ ਟਰਾਂਸਲੇਟ ਕਰਕੇ।
ਦੁੱਖੀ ਦੁੱਖੀ ਖੜਾ ਛੱਡ ਦੇ। ਉਹ ਗਾਣਾ ਕਰਕੇ।
ਹਾਂ।
ਰੋਕ ਤੇ ਜੱਟਾਂ ਦੇ ਪੁੱਤ।
ਰੋਕ ਕੇ ਰੁਕ ਕੇ ਕਾਨੂੰਨ ਹੈ ਇਹ ਤਾਂ ਵੈਸੇ ਇੱਕ ਫੈਸਿਲਿਟੀ ਪੂਰੀ ਕਰ ਰਿਹਾ ਯਾਰ।
ਹਾਂ
ਦੋ ਚਾਰ ਮਹੀਨੇ ਹੋਰ ਆ ਉਦੋਂ ਬਾਅਦ ਫੇਰ ਨੋਰਮਲ ਹੋ ਜਾਊਗਾ ਯਾਰ
ਨਹੀਂ ਜੱਟ ਜੱਟਾਂ ਦੇ ਪੁੱਤ ਸੁੱਖੀ ਰੋਕ ਤੇ ਆ।
ਜਦੋਂ ਨੂੰ ਮੈਂ ਜਾਊਂਗਾ ਦੇਖੀ ਜੇ ਨੌਰ- ਨਾ ਨੋਰਮਲ ਹੋਇਆ ਯਾਰ ਕਮਾਲ ਆ ਯਾਰ।
ਲੋਕੀ ਤੈਨੂੰ ਵੀ ਇਦਾਂ ਹੀ ਅੱਜ ਪੁੱਤ ਤੈਨੂੰ ਤਾਂ ਘਰੇ ਸਪੈਸ਼ਲ ਛੱਡ ਕੇ ਜਾਣਗੇ। ਚਾਚਾ ਸਾਹ ਸੁੱਖੀ ਦੇ ਭੁੱਖ ਉੱਥੇ ਮਰ ਜਾਣਾ ਉਹ ਬੀਅਰ ਨਹੀਂ ਮਿਲਦੀ ਇਹਨੂੰ ਉੱਥੇ।
ਇੰਡੀਆ ਤਾਂ ਦੇਖ ਮੇਰੀ ਮੇਰੀ ਗੱਲ ਸੁਣ।
ਹਾਂ।
ਕੈਂਪ ਚ ਆ।
ਤੈਨੂੰ ਮੈਂ ਇੱਕ ਗੱਲ ਦੱਸਦਾ। ਇੱਕ ਗੱਲ ਦੱਸਾਂ ਵਿੱਕੀ ਮੈਂ ਤੈਨੂੰ?
ਅੱਛਾ।
ਦੇਖ ਮੇਰੀ ਗੱਲ ਸੁਣ। ਇੰਡੀਆ ਤਾਂ ਵੀਰੇ 54 ਲੱਖ 45 ਲੱਖ ਲੱਗਦਾ।
ਹੂੰ।
ਉਰੇ ਮੈਂ ਕਿੰਨੇ ਚ ਆ ਗਿਆ ਤੇਰੇ ਸਾਹਮਣੇ? ਦੋ ਢਾਈ ਚ ਆ ਗਿਆ?
ਹਾਂ।
ਉਰੋਂ
ਲੈ ਫੱਦੂ ਨਾ ਹੋਣਾ 20 ਲੱਖ ਲਾ ਕੇ
20 ਲੱਖ ਲਾ ਆਹ ਬੰਦਾ 20 ਲੱਖ ਲਾ ਕੇ ਲੋਕਾਂ ਨੂੰ ਪਾਗਲ ਬਣਾ ਰਿਹਾ।
14 14 ਲੱਖ ਰੁਪਏ ਉਰੋਂ ਮੰਗ ਰਿਹਾ ਹੁਣ ਮੇਰੇ ਤੋਂ ਬੰਦਾ।
ਹੈਂ
ਉਰੋਂ 14 ਲੱਖ ਰੁਪਏ ਮੰਗ ਰਿਹਾ ਕਾਲੇ।
ਅਮਰੀਕਾ ਦਾ।
ਹਾਂ। ਔਰ
ਹੁਣ ਵੀ? ਕਿ ਹੁਣ ਬੰਦ ਹੋ ਗਈ ਗੇਮ ਕੀ ਚੱਕਰ ਆ?
ਯਾਰ ਗੇਮ ਥੋੜੀ ਬੰਦ ਹੁੰਦੀ ਹੁੰਦੀ ਹੈ ਕਾਲੇ ਗੇਮ ਕਦੋਂ ਬੰਦ ਹੁੰਦੀ ਹੈ ਯਾਰ?
ਅੱਛਾ।
ਇਹ ਜਿਹੜੇ ਏਜੰਟ ਨੇ ਇਹਨਾਂ ਦਾ ਕੰਮ ਥੋੜੀ ਧੰਦਾ ਬੰਦ ਹੁੰਦਾ।
ਹੂੰ।
ਹੁਣ ਸਾਲਿਆਂ ਨੇ ਕਿਸੇ ਹੁਣ ਕੋਈ ਉੱਥੋਂ ਤਾਂ ਚੱਲ ਮੈਕਸੀਕੋ ਤੋਂ ਪਾਰ ਨਹੀਂ ਹੋ ਰਹੇ ਕੋਈ ਹੋਰ ਪਾਸਿਓਂ 1 ਕਰੋੜ ਦੀ ਕਿਸ਼ਤੀ ਲੈ ਕੇ 8-10 ਬੰਦੇ ਫੇਰ ਐਂਟਰ ਹੋ ਗਏ ਨੇ।
ਇਹ ਕੀ ਆ ਤੇ ਮਾੜੀ ਗੱਲ ਹੈ
ਹਾਂ, ਹੋਰ ਕੰਟਰੀ ਵਾਲੇ
ਸੁਖੀ ਕੀ- ਉਹ ਚਿਕਨ ਪਾ ਕੇ ਲਿਆ ਮੇਰਾ ਬਾਈ ਉਹ ਚ ਮਾੜਾ ਮੈਂ ਇੱਥੇ ਪਿਆ।
ਇਹਨੇ ਟ੍ਰਾਂਸਫਰ ਕਰਕੇ ਉਹਨੂੰ ਦੱਸਤਾ ਟਰੰਪ ਨੂੰ।
ਹਾਂ।
ਗਾਣਾ ਸੁਣਾਤਾ ਹਾਂ ਟਰਾਂਸਲੇਟ ਕਰਕੇ।
ਗਾਣਾ ਦਿੱਤਾ ਸੁਣਾ ਇਹਨੇ ਤੇ ਟਰੰਪ ਨੇ ਇਹਨੂੰ ਇਨਾਮ ਵੀ ਦਿੱਤਾ ਵਾ। ਹੋ ਸਕਦਾ ਇਹਨੂੰ ਅਮਰੀਕਾ ਵੀ ਸੱਦੇ।
ਹਾਂ ਅੰਡਰ ਖਾਤੇ ਦਿੱਤਾ ਨਾਮ ਇਹਨੂੰ।
ਹਾਂ
ਮੀਟਿੰਗ ਰੱਖੀ ਆ ਇਹਦੇ ਨਾਲ
ਅੰਡਰ
ਹੋ ਸਕਦਾ ਇਹਨੂੰ ਮੈਂ ਅਮਰੀਕਾ ਵੀ ਸੱਦੇ ਹੋ ਸਕਦਾ ਇਹਨੂੰ
ਅਮਰੀਕਾ ਤਾਂ ਆਪਾਂ ਉਹੀ ਜਾਵਾਂਗੇ ਜਮੀ ਫਰੀ ਹੋ ਜਾਵਾਂਗੇ।
ਆ ਵੇਖ ਇਦਾਂ ਕੋਈ ਕਹਿ ਸਕਦਾ? ਜਿਹੜੇ 40 ਲੱਖ ਜਾਂਦਾ ਹੈ, ਲਾ ਕੇ ਜਾਂਦਾ ਹੈ, ਉਹ ਵੇਖ ਵਿਚਾਰੇ ਬਾਰਡਰ ਟੱਪਣ ਦੇ ਇਹ ਕਹਿੰਦਾ ਊਂ ਹੀ ਜਾਵਾਂਗੇ ਇਹਦਾ ਆਹ ਮਤਲਬ ਹੋਇਆ ਐ ਜਾਵਾਂਗੇ।
ਹਾਂ ਉਹੀ ਜਾਵਾਂਗੇ। ਉਹੀ ਇਹ ਐ ਹਾਂ ਗੱਲਬਾਤ ਹੋਈ ਆ ਇਹਦੀ ਬਾਕੀ।
ਟਰੰਪ ਨੇ ਸੱਦਣਾ ਵਾ ਐ ਜਾਵਾਂਗੇ ਗੱਲਬਾਤ ਪੂਰੀ ਹੈ ਉਹਦੀ
ਸੁਖੀ ਨਹੀਂ ਤਾਂ ਮ- ਉਹ ਚੋ ਸਾਰੇ ਕੰਮ ਦੇ ਐਸੀ ਤੈਸੀ ਕਰਤੀ ਆ।
ਗੱਲਬਾਤ ਐਂਦਾ
ਮੇਰੀ ਗੱਲ ਸੁਣ ਲੈ ਮੇਰੀ ਕਿਸੇ ਨਾਲ ਕੋਈ ਸਲਾਹ ਨਹੀਂ ਹੈਗੀ ਜਾਵਾਂਗੇ ਫ੍ਰੀ ਜਾਵਾਂਗੇ ਜਮੀ।
ਹਾਂ ਫ੍ਰੀ ਜਾਵਾਂਗੇ।
ਹਾਂ।
ਲੈ।
ਜਿਵੇਂ
ਆਹ ਗੱਲ ਰਲਦੀ ਨਹੀਂ
ਉਹ ਲੱਗ ਹਾਂ।
ਜਿਵੇਂ ਉਰੇ
ਫਿਰ 40 ਲੱਖ ਲਾ ਕੇ ਕਿਉਂ ਜਾਂਦੇ ਲੋਕ ਜੇ ਫ੍ਰੀ ਜਾਵਾਂਗੇ ਤੇ
ਯਾਰ ਪਤਾ ਕੀ ਆ ਹੁਣ ਵਿਚਾਰੇ ਮਾਤੜ ਬੰਦੇ ਹੁੰਦੇ ਨੇ ਯਾਰ ਮੈਂ ਦੁਬਈ ਯਾਰ 1 ਲੱਖ ਰੁਪਇਆ ਲਾ ਕੇ ਵਗ ਗਿਆ ਸੀ ਯਾਰ।
ਹਾਂ
ਦੁਬਈ ਭੈਣ ਦੀ ਬੁੱਧੀ ਬੜਾ ਅਮਰੀਕਾ।
ਯਾਰ ਉਸ ਟਾਈਮ
ਵੇ ਜਿੱਥੇ ਲੋਕ 30000 ਨਾਲ ਜਾਂਦੇ ਆਂਦਾ 1 ਲੱਖ ਲਾ ਗਿਆ ਤੇ
ਹਾਂ।
ਹਾਂ ਉਸ ਟਾਈਮ ਬਈ ਸ਼ਾਇਦ 400 ਰੁਪਏ ਦਾ ਵੀਜ਼ਾ ਸੀ ਦੁਬਈ ਵਾਲਾ ਉਹ ਸਿਰਫ 400 ਦਰਾਮ ਦਾ।
ਹੂੰ।
ਹੂੰ
400 ਦਾ ਕਿੰਨਾ ਬਣਦਾ ਸੀ ਉਦੋਂ? ਸ਼ਾਇਦ 1 ਰੁਪਏ ਵੀ ਨਹੀਂ ਕਰੰਸੀ ਸੀ ਯਾਨੀ ਕਿ ਦਰਾਮ ਇੱਕ ਤੇ ਉੱਥੇ ਦੇ ਇੰਨੀ ਕੁ ਕਰੰਸੀ ਸੀ ਉਹਦੀ।
ਸੁਖੀ ਮੇਰਾ ਤਾਂ ਬਣ ਗਿਆ ਚਿਕਨ। ਮੈਂ ਪਹਿਲਾਂ ਚਿਕਨ ਖਾ ਲਾਂ।
ਉਸ ਚੀਜ਼ ਦਾ ਉਸ ਚੀਜ਼ ਦਾ ਨਹੀਂ ਪਤਾ। ਤੂੰ ਟਰੰਪ ਨਾਲ ਸਿੱਧੀ ਗੱਲ ਕੀਤੀ ਆ।
ਲਓ ਜੀ ਆਪਣਾ ਬਣ ਗਿਆ ਚਿਕਨ।
ਤੂੰ ਉਹਨੂੰ ਦਿੱਤਾ ਦੱਸ
ਆਪਣੇ ਨਗਟ ਬਣ ਗਏ। ਆ ਲੈ ਬਈ।
ਤੂੰ ਫਿਰ ਹੁਣ ਸਮਾਨ ਸਮੂਨ ਚੱਲ ਆਪਾਂ ਉਹ ਬਣਾਈਏ ਬਣਾਈਏ ਉਹ
ਲਓ ਜੀ ਆਪਾਂ ਕਰ ਲਏ ਨਗਟ ਰੈਡੀ ਆਪਣੇ। ਸੁਖੀ ਸੁਖੀ ਇਹ ਸੂਰ ਆ ਕਮਲਿਆ।
ਅਸੀਂ ਪਹਿਲਾਂ ਰੋਟੀ ਲਾਉਣ ਤੇ ਫਿਰ ਬਣਾਓ ਫਿਰ ਦੇਖਦੇ
ਰੋਟੀ ਲਾਉਣ ਲੱਗੇ ਆ?
ਲੈ, ਦਹੀਂ ਦਹੀਂ ਹੋਇਆ ਪਿਆ ਜੀ ਅੱਜ
ਸੁਖੀ ਮੈਂ ਚੌਲ ਲਿਆ ਦੇ, ਸੁਖੀ। ਚੌਲ ਲਿਆ ਦੇ, ਉਹ ਫਿਰ ਦਹੀਂ ਪਾ ਕੇ।
ਐ ਵਿਹਲੇ ਨਹੀਂ
ਉਹ ਲਿਆ ਦੇ ਯਾਰ।
ਲਿਆ ਦੇ ਉਹ ਲਿਆ ਦੇ
ਪਹਿਲਾਂ ਪਲੇਟ ਖਾਲੀ ਕਰਕੇ ਦੇ ਸਾਡੀ।
ਤੁਹਾਡੀ ਸਾਲਾ ਥੋੜਾ ਨਾਂ ਲਿਖਿਆ ਤੇ।
ਉਹਦੇ ਵਿੱਚ ਤਾਂ ਉਹ ਪਾਵਾਂਗੇ ਫਿਰ। ਦੇਖ
ਯਾਰ ਸੁੱਖੀ ਲੈ ਹੁਣ ਰੋਟੀ
ਲਓ ਵੀ ਮੁੰਡੇ ਕਹਿੰਦੇ ਖਾਣਾ ਪਾਣੀ ਰੈਡੀ ਕਰਕੇ ਲਿਆਏ ਆ।
ਸੁੱਕੀ ਕਾਹਤੋਂ ਨਹੀਂ ਸਿਖਾਉਂਦਾ ਤੂੰ ਉਹਨਾਂ ਨੂੰ ਰੋਟੀ ਖਾਣੀ?
ਚੌਲ ਬਣਾਏ ਆ। ਸੁਖੀ ਮੇਰਾ ਘਿਓ ਦੇਸੀ ਘਿਓ
ਘਿਓ ਤੇਰਾ ਵੀ ਉੱਥੋਂ ਲਿਆ ਚੱਕ ਕੇ ਹੁਣ
ਤੇਰੀ ਸਬਜ਼ੀ ਠੰਡੀ
ਲੈ
ਕੀ ਮਰਜ਼ੀ।
ਆ ਸਬਜ਼ੀ ਠੰਡੀ ਆ
ਇਦਾਂ ਥੋੜੋ ਆਪ ਚੋਪੜੀਆਂ ਚੋਪੜੀਆਂ ਖਾਈ ਜਾਂਦੇ ਆ ਹੈ
ਨਾ ਯਾਰ।
ਸਬਜ਼ੀ ਠੰਡੀ ਆਂਦਾ ਤੇਰੀ
ਕੀ ਚਾਰ
ਹੋਰ ਸਬਜ਼ੀ ਠੰਡੀ ਦੇ ਵਿੱਚ ਤੂੰ ਇਹਦੇ ਵਿੱਚ ਤਾਂ ਖ- ਪਾ ਤਾਂ ਲੈਣਾ
ਚਾਰ ਪੁੱਤ ਚਾਰ ਕਰ। ਸੁੱਖੀ ਨਜ਼ਾਰਾ ਆਉਂਦਾ ਐਵੇਂ ਐਂ ਰੋਟੀ ਖਾਣ ਦਾ ਫਿਰ?
ਮੈਂ ਕਿਹੜਾ ਪਹਿਲੀ ਵਾਰੀ ਖਾ ਰਹੀ
ਪੂਰਾ
ਹਾਂ
20 ਸਾਲ ਹੋ ਗਏ ਦਵਾਈ ਖਾਂਦੇ ਨੂੰ।
ਕਿੰਨੇ ਸਾਲ ਹੋ ਗਏ ਇਦਾਂ ਖਾਂਦੇ ਨੂੰ
20 ਸਾਲ ਹੋ ਗਏ।
20 ਸਾਲ ਹੋ ਗਏ
ਭੈਣ ਦੀ ਇਹ 20 ਸਾਲ ਬਾਅਦ ਰੋਟੀਆਂ ਖਾਧੀਆਂ ਹੈ।
ਸਾਨੂੰ ਨਜ਼ਾਰਾ ਆਉਂਦਾ ਸੁੱਖੀ ਨਾਲ 20 ਸਾਲ ਖਾਂਦਾ।
ਆ ਬੰਦੇ ਨੂੰ ਅਸੀਂ ਕਹਿੰਦੇ ਕਿ ਕਰਦੇ ਆ ਅਰਦਾਸ ਵੀ ਸਾਡੇ ਬੰਦੇ ਨੂੰ ਕੰਮ ਮਿਲੇ। ਲੋਕਾਂ ਕੋਲ ਬੇਨਤੀ ਕਰਦੇ ਆ ਜਿਹੜਾ ਬੰਦਾ ਕੋਈ ਬਿਲਡਰ ਸਾਡਾ ਵਲੌਗ ਵੇਂਹਦਾ ਹੋਵੇ ਆ ਬੰਦੇ ਨੂੰ ਕੰਮ ਤੇ ਲੈ ਜੇ।
ਕਿਉਂਕਿ ਸਾਡਾ ਬੰਦਾ ਨਾ ਸੌਂ ਸੌਂ ਥੱਕ ਗਿਆ ਸੁੱਖੀ?
ਹੋਰ।
ਸੌਂ ਸੌਂ ਕੇ।
ਮੈਂ ਦੇਖ ਲੈ ਸਾਰਾ ਦਿਨ ਪਿਆ ਰਹਿਣਾ ਮੈਂ ਸਾਰੀ ਰਾਤ ਪਿਆ ਰਹਿਣਾ ਕਮਾਲ ਆ ਯਾਰ।
ਹੱਦ ਹੋ ਗਈ ਆ
ਹੈਂ ਹੱਦ ਨਹੀਂ ਹੋ ਗਈ ਹੱਦ ਤੋਂ ਵੱਧ ਹੋ ਗਈ ਆ।
ਓਏ ਓਏ।
ਕਹਿੰਦਾ ਹੱਦ ਹੋ ਗਈ ਹੱਦ ਤੋਂ ਵੱਧ ਹੋ ਗਈ ਆ।
ਉਹ ਇਹੋ ਵੀ ਟਾਈਮ ਦਾ ਸੋਚ ਮੈਂ ਥੱਕ ਗਿਆ ਕਿ। ਵਿਹਲਾ ਪਿਆ ਟਾਈਮ ਦੇ ਸੌਂ ਜੂ ਭੈਣ ਇਸ ਵੇਲੇ ਜਿੰਮ ਤੋਂ ਆਉਣਾ ਮੈਂ ਸੌਂ ਜਾਂਦਾ ਕੁੜੀ 8 ਵਜੇ ਨੂੰ। ਅਗਰ ਮੈਂ ਥੱਕ ਗਿਆ।
ਤੂੰ ਆ ਬੈੱਡ ਬੁੱਡ ਮੂਧੇ ਮਾਰ ਕੇ ਉੱਪਰ ਹੀ ਛੱਡੀ ਰੱਖਿਆ ਕਰ ਸਾਰੀ ਦਿਹਾੜੀ।
ਹਾਂ।
ਕਮਰੇ 'ਚ ਧੂੜ ਕੱਢ ਦੇ।
ਸੁੱਖੀ ਤੇਰੀ ਰੋਟੀ ਖਾ ਇੰਟਰਵਿਊ ਲੈਂਦੇ ਫਿਰ ਆਪਾਂ ਥੋੜੀ ਜੀ
ਹੂੰ
ਉਹ ਆਪਣੇ ਹੋਰ ਆਂਦੇ ਕੋ
ਸਾਡੇ ਬੰਦੇ ਵੇਖੋ ਅੰਦਰ ਪੂਰਾ ਬਹਿਸ ਕਰੀ ਜਾਂਦੇ ਵੀ ਕਾਹ ਤੇ ਬਹਿਸ ਚੱਲ ਰਹੀ ਤੁਹਾਡੀ?
ਜਿਹੜੀ ਯਾਰ ਚੂਹੇ ਵਰਗੀ ਨੀ ਹੁੰਦੀ ਚੂਹੇ ਜਿਹੜੇ ਤੁਰੇ ਫਿਰਦੇ ਆ।
ਉਹ ਲੱਕੜ ਦਾ ਜਾਲੀ ਜਾਲਾ ਹੁੰਦਾ।
ਉਹ ਲੰਮੀ ਮੂੰਹ ਵਾਲੀ ਉਹ ਚੂਹੇ ਵਰਗੀ ਹੋਰ ਹੁੰਦੀ ਇੱਕ।
ਹਾਂ ਹਾਂ।
ਉਹ ਚੁਕੰਦਰ ਹੁੰਦੀ ਆ।
ਉਹ ਚੁਕੰਦਰ ਕੁੜੀ ਜਿਹਦਾ ਖਾਣ ਵਾਲੀ ਹੁੰਦੀ ਹੈ ਫਰੂਟ ਫਰੂਟ ਟਾਈਪ ਹੁੰਦਾ ਚੁਕੰਦਰ।
ਓਏ ਉਹ ਚੁਕੰਦਰ ਹੁੰਦਾ।
ਚੁਕੰਦਰ ਵੀ ਕਹਿੰਦੇ ਇਹਨੂੰ ਚੁਕੰਦਰ ਚੁਕੰਦਰ।
ਉਹ ਚੁਕੰਦਰ ਨੂੰ ਸਾਲਾ ਚੁਕੰਦਰ ਬਣਾਈ ਜਾਂਦਾ।
ਉਹ ਨਹੀਂ ਉਹੀ ਹੁੰਦੀ ਹੈ
ਸਿਕੰਦਰ ਕਹਿੰਦੇ ਨੇ ਉਹਨੂੰ
ਸਿਕੰਦਰ ਚੁਕੰਦਰ ਜਿਹੜਾ ਵੀ।
ਸਿਕੰਦਰ ਕਹਿੰਦੇ ਨੇ
ਉਹ ਯਾਰ ਉਹ ਹੁੰਦੀ ਆ ਚੂਹੇ ਵਾਲੀ ਹੁੰਦੀ ਪਤਾ ਨੀ ਕੀ ਨਾਂ ਚੁਕੰਦਰ ਨਹੀਂ ਹੁੰਦੀ।
ਇੱਕ ਤੇ ਚੂਹੀ ਹੋ ਗਈ।
ਹਾਂ।
ਚੂਹੀ ਨਹੀਂ ਇੱਕ ਉਹ ਲੰਮੀ ਇਹ ਨਸ ਵਾਲੀ ਉਹ ਆਵਾਜ਼ ਹੀ ਦਿੰਦੀ ਹੁੰਦੀ ਚੂ ਚੂ।
ਇੱਕ ਚੂਹਾ ਹੋ ਗਿਆ ਉਹਦੇ ਘਰ ਵਾਲੀ।
ਆਵੇ ਸਾਡੇ ਬੰਦੇ ਡਾਈਟ ਰੈਡੀ ਕਰੀ ਜਾਂਦੇ ਆ ਬਈ ਰਾਤ ਦੇ ਖਾਣ ਵਾਸਤੇ ਕਿਉਂਕਿ ਇਹਨਾਂ ਨੂੰ ਰਾਤ ਨੂੰ ਲੱਗਦੀ ਭੁੱਖ। ਆਹ ਬੰਦੇ ਨੇ ਖਾ ਲਈਆਂ ਛੇ ਰੋਟੀਆਂ। ਹੁਣ ਦਲੀਆ ਜਿਵੇਂ ਆਪਾਂ ਪੰਜਾਬੀ ਦਲੀਆ ਕਹਿੰਦੇ ਇੱਥੇ ਓਟਸ ਹਨਾ ਓਟਸ ਰੈਡੀ ਕਰੀ ਜਾਂਦਾ। ਇਹਨੇ ਸਰ੍ਹਾਣੇ ਰੱਖ ਲੈਣੇ ਵਿੰਡੋ 'ਚ ਇੱਥੇ ਹਨਾ ਵਿੰਡੋ 'ਚ ਰੱਖ ਲੈਣੇ ਆ। ਤੇ ਰਾਤ ਨੂੰ ਜਦੋਂ 12 ਵਜੇ ਉੱਠ ਕੇ ਇਹਨੇ ਖਾਣੇ ਆ।
ਓਟਸ ਤੇ ਦਲੀਏ 'ਚ ਫਰਕ ਹੁੰਦਾ ਵਿੱਕੀ ਓਟਸ ਹੋਰ ਚੀਜ਼ ਆ ਦਲੀਆ ਹੋਰ ਚੀਜ਼ ਆ।
ਹਾਂ ਉਹ ਦਲੀਆ ਆਪਣੇ ਇੰਡੀਆ ਕਣਕ ਦਾ ਹੁੰਦਾ।
ਨਾ ਨਾ ਨਾ
ਇਹ ਓਟਸ ਆ।
ਨਹੀਂ ਉਹ
ਸੁੱਖੀ ਦੱਸੂਗਾ ਅਸਲੀ।
ਇਹ ਓਟਸ ਨਹੀਂ ਨਾਲੇ।
ਨਾ ਨਾ ਸੁੱਕਾ ਹੋਣਾ
ਓਏ ਇਹ ਮੂਸਲੀ ਆ ਮੂਸਲੀ।
ਉਹ ਕੀ ਹੁੰਦੀ ਹੁਣ?
ਆਹ ਓਟਸ ਹੋਰ ਹੁੰਦੇ ਨੇ ਆਹ ਦਲੀਆ ਹੋਰ ਹੁੰਦਾ।
ਹਾਂ।
ਬਾਈ ਇੱਥੇ ਕੋਈ ਹਰਿਆਣੇ ਦਾ ਕੋਈ ਭੈਣ ਚੋਦ ਕੇ ਪਾਕਿਸਤਾਨ ਦਾ ਕੋਈ ਪੰਜਾਬ ਦਾ ਕਿਸੇ ਨੂੰ ਕੋਈ ਪਤਾ ਨਹੀਂ ਇੱਕ ਬੰਦਾ ਉਹ ਗੱਲ ਆਂਦਾ ਇੱਕ ਉਹ ਚੁਕੰਦਰ ਨੂੰ ਚਕੰਦਰ ਚੁਕੰਦਰ ਬਣਾਈ
ਹਾਂ। ਸੁੱਖੀ। ਸੁੱਖੀ ਤੂੰ ਕਿੱਥੇ ਆ? ਤੂੰ ਕਿ
ਦੇਖ
ਫਿਰਦੇ।
ਹਾਂ।
ਵਾਰੀ ਵਾਰੀ ਸੁੱਖੀ ਕਹੀ ਜਾਂਦਾ। ਤੂੰ ਸੁੱਖੀ ਨੂੰ ਇਹਨੂੰ ਵੀ ਇਹਨੂੰ ਵੀ ਪੁੱਛ ਲਿਆ ਕਰ ਕਦੇ ਸੁੱਖੀ ਉਹ ਕਹੀ ਜਾਂਦਾ ਜ- ਜਦੋਂ ਵੀ ਕਰੂਗਾ ਸੁੱਖੀ।
ਨਹੀਂ ਨਹੀਂ ਸੁੱਖ ਏਦਾਂ ਨਹੀਂ ਸੁੱਖ
ਹੂੰ
ਸੁੱਖ ਸੁੱਖ ਨੌਲੇਜ ਸਾਰੇ ਜਹਾਨ ਦੀ ਤੈਨੂੰ ਆ ਤੈਨੂੰ ਹੀ ਪੁੱਛਣਾ।
ਹੁਣ ਤੂੰ 10 ਸਾਲ ਦੁਬਈ ਲਾਏ।
ਹਾਂ ਸਭ ਤੋਂ ਵੱਡਾ ਤੂੰ ਆ।
ਤੇ ਹਾਂ, 35 ਸਾਲ ਦੇ ਜੰਮੇ ਨੂੰ ਹੋ ਗਏ ਸਾਰਿਆਂ ਨੂੰ ਵੱਡਾ। ਦੱਸਣਾ ਤੂੰ
ਸੁੱਖੀ ਜਨਰਲ ਨੌਲੇਜ ਸਾਰੀ ਤੇਥੋਂ ਲੈਣੀ ਆ।
ਹਾਂ
ਓਕੇ ਓਕੇ।
ਸੁੱਖੀ ਜੇ ਦੇ ਜਨਰਲ ਨੌਲੇਜ ਫਿਰ।
ਹਾਂ ਇਹ ਪਿਓਰ ਹਿਮਾਲਿਆ ਸ਼ਿਲਾਜੀਤ।
ਹਾਂ।
ਹਿਮਾਲਿਆ ਦੀ ਸ਼ਿਲਾਜੀਤ ਆ। ਇਹ ਸਾਰਿਆਂ ਨੂੰ ਖਾਣੀ ਚਾਹੀਦੀ ਆ ਇਹ ਤਾਕਤ ਵਾਲੀ ਚੀਜ਼ ਆ। ਇਹਦਾ ਕੋਈ ਨੁਕਸਾਨ ਨਹੀਂ ਹੈ ਜਿਹੜਾ ਖਾਊਗਾ ਉਹ ਫੱਟੇ ਚੱਕੂਗਾ।
ਚਾਚਾ ਚਾਚਾ ਲੈ ਤੂੰ ਦੇ ਖਵਾ ਹੀ ਮਾੜੀ ਦੇਖੀ ਕਿਹੋ ਜੀ ਆ।
ਖਾਲਾ ਤੈਨੂੰ ਕਹਿੰਦਾ ਡੱਕਿਆ।
ਮੈਂ ਰੋਜ਼ ਕਹਿਣਾ ਖਾਣੀ ਖਾਧੀ ਭੁੱਲ ਜਾਂਦਾ।
ਏਦਾਂ ਨੀ ਨਾ ਖਾਧੀ ਜਾਂਦੀ ਹੈ ਪਾਣੀ ਚ ਪਾ ਕੇ ਖਾਣੀ।
ਉਹ ਲੈ ਅਸਰ ਅਸਰ ਸਵਾਹ ਕਰਨਾ ਦੁੱਧ ਗਰਮ ਕਰ।
ਲੈ।
ਅਸਲ ਦੇ ਵਿੱਚ ਇੱਕ ਕੱਪ ਤੇਰੇ ਵਾਸਤੇ ਵੀ ਲਿਆਉਣਾ ਚਾਹੀਦਾ ਇਹਨੂੰ ਪਾਣੀ ਦਾ ਗਰਮ ਕਰਕੇ ਹੁਣ ਆਪਣਾ ਆਪਣਾ ਲੈ ਆਇਆ ਦੇਖ।
ਹਾਂ
ਵੀ ਮੈਂ ਪੀਆ।
ਨਾ।
ਹਾਂ।
ਸਮਾਨ ਪਾਉਣ ਵਾਸਤੇ ਉਹ।
ਹਾਂ ਚਾਹੀਦਾ ਇਹਨੂੰ।
ਹੋਰ
ਓਏ,
ਕਾਲਾ ਮਾਲ ਆ ਵੇਖ ਇੱਧਰ।
ਜ਼ੂਮ ਕਰਦੇ ਜ਼ੂਮ ਕਰਦੇ।
ਆਹ ਵੇਖੋ ਵੀ ਮੁੰਡੇ ਇੱਥੇ ਫੀਮ ਖਾਂਦੇ ਆ। ਬਾਹਰਲੇ ਦੇਸ਼ਾਂ 'ਚ ਆ ਕੇ ਦੇਖ ਲਓ ਵੀ ਐ ਨਹੀਂ ਕਮਾਈ ਕਰਕੇ ਚਾਰ ਪੈਸੇ ਕਮਾਈਏ।
ਫੀਮ ਖਾਓ। ਆ ਉੱਤੇ ਲਿਖਿਆ ਤੇ ਫੀਮ ਲਿਖਿਆ ਵੇ।
ਡੱਬੀ ਫੀਮ ਡੱਬੀ ਸ਼ਿਲਾਜੀਤ ਵਾਲੀ ਵਿੱਚ ਤਾਂ ਫੀਮ ਹੀ ਐ ਵੇ। ਨਸ਼ੇ ਕਰੀ ਚੱਲੋ। ਬੜੀ ਚੋਦ ਨਾ ਹੋਣ ਤਾਂ।
ਨਸ਼ੇ ਕਰੀ ਜਾਂਦੇ ਆ।
ਉਧਰੋਂ ਇੱਕ ਆ ਆ ਗਿਆ ਓਟਸ ਰੈਡੀ ਕਰਕੇ ਵੇਖ ਵੇਖ ਇਹ ਆ ਇਹ ਆ ਧਰਤੇ।
ਇਹਦਾ ਟਾਈਮ ਰਾਤ ਦੇ 12 ਵਜੇ।
ਇਹ ਇਹਦਾ ਟਾਈਮ ਰਾਤ ਦੇ 12 ਵਜੇ ਦਾ।
ਯਾਰ ਇਹਨੂੰ ਇਹਨੂੰ ਤੰਗ ਨਾ
ਬੰਡੋਲਾ ਓਏ
ਲੈ ਵੀ।
ਕਰਿਆ ਕਰੋ ਯਾਰ ਇਹਦਾ ਬੰਦਾ ਭਲਾ ਮਾਨਸ।
ਓਟਸ ਰੱਖ ਕੇ ਭਲਾ ਭੁਲਾ ਮਾਂਸ ਕੋਈ ਨਹੀਂ ਇਹ।
ਉਹ ਕਾਹਨੂੰ ਇਹ ਪੰਡ ਇਹ ਪੰਡਤ ਬੰਦੇ ਹੁੰਦੇ ਨੇ ਇਹਨਾਂ ਦਾ ਤਾਂ ਪੁੰਨੇ ਲੱਗ ਜਾਂਦਾ ਹੈ।
ਬਿਆ ਸੀ ਆ
ਆਹ ਪੁੰਨ ਪੰਨ ਕੋਈ ਨਹੀਂ ਲੱਗਦਾ ਹੈਗਾ।
ਹਾਂ ਦੇਖ ਲਈ ਜਾਏ
ਵਿੰਡੋ 'ਚ ਰੱਖਤੇ ਤੇ ਰਾਤ ਨੂੰ 12 ਵਜੇ ਉੱਠ ਕੇ ਖਾਣੇ ਆ।
ਇਹੋ ਜਿਹੇ ਸਾਲੇ ਪੰਜ ਸੱਤ ਪੰਡਤ ਹੋਰ ਇੱਥੇ ਆ ਕੇ ਤੇ ਡੋਬ ਦੇਣਗੇ।
ਇੰਗਲੈਂਡ ਡੁੱਬ ਜਾਣਾ। ਇੰਗਲੈਂਡ ਜਿਵੇਂ ਅਮਰੀਕਾ ਦੇ ਬੰਦੇ ਚੱਕਦੇ ਉਵੇਂ ਇੰਡੀਆ ਨੇ ਇੱਥੇ ਇੰਗਲੈਂਡ ਵਾਲੇ ਵੀ ਚੱਕ ਦੇਣੇ ਆ ਜੀ। ਹੁਣ ਖਾਊਗਾ ਦਵਾਈ।
ਹੁਣ ਕਾਲੇ ਪੰਡਤ ਬੰਦੇ ਦਾ ਪੁੰਨ ਨਹੀਂ ਲੱਗਦਾ ਹੈਗਾ।
ਹੂੰ ਹੂੰ
ਇਹਨਾਂ ਨੂੰ ਪਤਾ ਹੀ ਨਹੀਂ ਹੈਗਾ ਨਾ।
ਇਹ ਵੀ ਮੈਡੀਸਨ ਖਾਂਦਾ ਤਗੜੇ ਹੋਣ ਦੀ। ਸੁੱਖੀ ਤੂੰ ਵੀ ਖਾ ਕੋ
ਉਹ ਬਸ ਮੇਰਾ
ਸੁੱਖੀ ਤੂੰ ਵੀ ਤਕੜਾ ਉੱਠ- ਮਾੜਾ ਮੋਟਾ ਸਰੀਰ ਬਣਾ ਆਪਦਾ।
ਸੁੱਖੀ ਸੱਚ ਲੈ ਸੁੱਖੀ ਤੇ ਉਹ ਲ- ਕਰਦਾ ਐ ਐ।
ਹਾਂ।
ਤਾਕਤ ਬਹੁਤ ਤਗੜੀ ਉਹ।
ਅਹ ਜਰਦਾ ਕਿਹੜੇ ਸਟਾਈਲ ਨਾਲ ਲਾਉਂਦਾ ਇਹ ਚਾਚਾ?
ਹਾਂ ਉਹ ਲੋ ਚੁੰਡੀ ਨਾਲ ਨਹੀਂ ਲਾਉਂਦਾ ਇਹ ਮਲ ਕੇ ਨਾ ਹੱਥ ਤੇ ਐ ਪਾ ਕੇ ਐ ਸਿੱਧਾ ਬੁੱਲ ਚ ਹੀ ਜਾਂਦਾ ਪੈਸੇ ਉਹਦੇ ਟਿਕਾਣੇ ਤੇ ਹੀ।
ਜਿਵੇਂ ਉਹ ਕਰੇਨ ਉਹ ਤੰਨ ਦੀ ਤਾਰ ਹੁੰਦੀ ਆ ਨਾ।
ਸੁੱਖੀ ਤੂੰ ਦੂਜੂ ਕਿਉਂ ਨਹੀਂ ਲਾਉਂਦਾ ਜਰਦਾ?
ਹਾਂ
ਕਿਹੜਾ?
ਚੁੰਡੀ ਨਾਲ ਮੂੰਹ 'ਚ।
ਉਹ ਯਾਰ ਜਰਦਾ ਹੁਣ ਇੱਥੇ ਮਿਲਦਾ ਹੀ ਨਹੀਂ ਹੈਗਾ ਕੁੜੀ ਉਹਦਾ ਪਿਓਰ ਤਾਂ।
ਮੈਂ ਲਿਆਂਦਾ ਤੋਤਾ ਤੋਤਾ ਦਾ ਜਰਦਾ ਮੈਂ ਪੰਛੀ ਮੈਂ ਲਿਆਂਦਾ ਦੱਸ।
ਅੱਛਾ ਪਿਓਰ ਚੁੰਡੀ ਨਾਲ ਲੱਗਦਾ ਇਹ ਇਸ ਤਰ੍ਹਾਂ ਲੱਗਦਾ।
ਉਹ ਥੈਲੀ 'ਚ ਨਹੀਂ ਆਉਂਦਾ ਇੱਕ।
ਹਾਂ।
ਮੈਂ ਤਾਂ ਉਹ ਲਿਆਂਦਾ ਸੀ
ਉਹ ਵੇਲਾ ਵੀ ਪੂਰਾ ਆਪਦਾ ਰਾਤ ਦਾ
ਥੈਲੀ ਨਾਲ
ਹੂੰ।
ਦਵਾਈ ਦਵੂਈ ਮਲੀ ਜਾਂਦਾ।
ਇਹਦਾ ਕੋਈ ਪਤਾ ਨਹੀਂ ਨਾ ਰਾਤ ਨੂੰ 12 ਵਜੇ ਕਦੋਂ ਸੌਣਾ ਕਦੋਂ ਨਹੀਂ ਤਾਂ ਦਵਾਈ ਮਲ ਕੇ ਸੌਂਦਾ ਏ।
ਅੱਛਾ।
ਰਾਤ ਨੂੰ ਹੋ ਸਕਦਾ ਕਿਤੇ ਜਾਣਾ ਵੀ ਹੋਵੇ ਬਾਹਰ।
ਇਹ ਵੀ ਗੱਲ ਆ।
ਤੁਰ ਫਿਰ ਕੇ ਆਉਂਦਾ ਨੀਂਦ 'ਚ। ਕਿਸੇ ਦਿਨ ਡਾਂਗ ਲੈ ਕੇ ਥੱਲੇ ਖਲੋ ਜਾ
ਸੋ ਤੁਹਾਨੂੰ ਇਹਦੇ ਘਰਾੜੇ ਅੱਛਾ ਅੱਛਾ ਵਲੌਗ ਦੇ ਵਿੱਚ ਇਹ ਸੁਬਾਹ ਸੁਣਾਉਣੇ ਆਪਾਂ ਉਹ।
ਕਿਸੇ ਦਿਨ ਤੇ ਸੁੱਖੀ ਸੁੱਖੀ ਡੰਡਾ ਲੈ ਕੇ ਬੂਹੇ ਖਲੋ ਜਾ ਕਿਸੇ ਦਿਨ।
ਘਰਾੜੇ ਦੇ।
ਓਏ
ਜਦੋਂ ਉੱਠਿਆ ਗਾੜੀ ਉਹ ਫਾੜ ਦੇ ਚਪੇੜ ਮਾਰੀ।
ਨਾ।
ਲੰਮੇ ਪੈ ਜਾ ਕੇ ਕਿੱਧਰ ਚੱਲਿਆ।
ਚੱਲ ਮੈਂ ਹੁਣ ਗੱਲ ਕਰੀ ਗਾਹਾਂ ਹੋ ਜਾਣੀ। ਇੱਕ ਮੇਰੇ ਪਿੰਡ
ਇਹ ਮੈਂ ਹੁਣੀ ਮਾਰਨ ਲੱਗਿਆ ਐਵੇਂ ਜਾਂ ਪਹਿਲਾਂ ਤੋਂ ਓਏ? ਕਿ ਪਹਿਲਾਂ ਵੀ
ਇਹਦੀ ਅੱਜ ਵੀਡੀਓ ਬਣਾਉਣੀ ਆ ਉਹ ਬਲੌਗ 'ਚ ਪਾਉਣੀ ਆ ਮੈਂ ਬਣਾਉਂਗਾ ਇਹਦੀ ਇਹਨੂੰ ਸੌਣ ਲੈਣ ਦੇ।
ਵਲੌਗ ਚ ਪਾਉਣੀ ਮੈਂ ਘ- ਘਰਾੜੇ ਵਾਲੀ। ਕਹਿੰਦੇ ਓਏ ਖਰ ਖਰ ਨਹੀਂ ਕਰਦਾ ਇਹ ਹੋਰ ਹੀ ਆਵਾਜ਼ਾਂ।
ਨਾ ਨਾ
ਨਾ ਨਾ ਇਹ ਇਹ ਕਰਦਾ। ਅਰ ਸਾਮ ਨਹੀਂ ਰੋਕਦਾ ਹੈਗਾ।
ਹਾਂ ਇਹ ਨੀ ਸਾਲਾ ਇਹ ਤਾਂ ਮੇਰੀ ਗੱਲ ਸੁਣ
ਕਾਲੇ ਸਾਮ ਨਹੀਂ ਰੋਕਦਾ ਹੈਗਾ ਸ-
ਓਏ ਪਤਾ ਕੀ ਆ? ਪਹਿਲਾਂ ਮੈਨੂੰ ਐ ਦੱਸੋ ਮੈਂ ਹੁਣੀ ਕਰਨ ਲੱਗਿਆ ਜਾਂ ਪਹਿਲਾਂ ਵੀ ਕਰਦਾ ਸੀ?
ਇਹ ਲਾਉਂਦਾ ਸੁਰ
ਇਹ ਹੁਣ ਮੈਨੂੰ ਥੋੜੀ ਪਤਾ।
ਪਹਿਲਾਂ ਵੀ ਕਰਦਾ ਇਹ ਸੁਰ ਲਾਉਂਦਾ ਜਿਵੇਂ ਉਹ ਕਲਾਕਾਰ ਨਹੀਂ ਸੁਰ ਲਾਉਂਦੇ। ਭੈਣ ਚੋਦ ਮੈਂ ਕੀ ਸਟਾਰਟ
ਸਰੀਰ
ਇਹ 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 ਇੰਜਨ ਸਟਾਰਟ ਕਰਦਾ ਹਲ ਚ ਨਾ।
ਤੁਹਾਡੇ ਘਰਾੜੇ ਮਾਰਦੇ ਹਾਂ ਕਰਦੇ ਗੱਲ ਕੋਈ ਨਹੀਂ।
ਸਰੀਰ ਸਰੀਰ ਥੱਕਾ ਥੱਕਿਆ ਪਿਆ ਮੇਰਾ
ਸੌਣ ਦੇ ਨੂੰ ਬਣਾਉਣੇ ਦੀ ਵੀਡੀਓ
ਇਹ ਇਹ ਸੁਬਾਹ ਮੈਂ ਬਣਾ ਲੈਣਾ ਕੋਈ ਨੀ ਰਾਤ ਨੂੰ ਸੁੱਤੇ ਪਏ ਦਾ ਬਣਾਉਂਗਾ ਇਹਦਾ।
ਸਾਲੇ ਮੈਂ ਕਿਹਾ ਇਹ ਕਿਹੜੇ ਘਰਾੜੇ ਨਵੇਂ ਹੀ ਆ ਗਏ ਸੋਹਣੇ।
ਆ ਸੁੱਖੀ ਵੀ ਲੱਗ ਰਿਹਾ ਹੁੰਦਾ ਕਦੇ ਕਦੇ ਇਹਦੇ।
ਸੁੱਖੀ ਨਹੀਂ ਮਾਰਦਾ ਇੰਨਾ ਘਰਾ ਜਿਹਨੇ ਤੂੰ ਮਾਰਦਾ।
ਸੁੱਖੀ ਘਰਾੜੇ ਨਹੀਂ ਮਾਰਦਾ ਸੁੱਖੀ ਬਾਦੀ ਮਾਰੀ ਜਾਂਦਾ।
ਸੁ- ਤਾਂ ਹੀ ਤਾਂ ਆਪਣੇ ਮੱਛਰ ਮੁੱਛਰ ਨਹੀਂ ਆਉਂਦਾ ਪੱਦਾਂ ਨਾਲ ਹੀ ਗਾਇਬ ਹੋ ਜਾਂਦਾ।
ਓਏ ਉਰੇ ਭੈਣ ਦਾ ਯਾਰ ਉਹ ਮੈਂ ਇੱਥੇ ਸਿਸਟਮ ਹੀ ਨਹੀਂ ਹਲੇ ਬਣ ਰਿਹਾ ਯਾਰ। ਨਾ ਤਾਂ ਮੈਨੂੰ ਲੈਟਰਿੰਗ ਆਉਂਦੀ ਆ ਯਾਰ ਭੈਣ।
ਗੈਸ ਕੀ ਤੇਰੇ ਆਸ
ਸੁੱਖੀ ਲੈਟਰਿੰਗ ਜਮਾ ਨਹੀਂ ਆਉਂਦੀ ਗੀ।
ਹੋਰ ਯਾਰ ਆਉਂਦੀ ਆ ਤਿੰਨ ਚਾਰ ਦਿਨਾਂ ਬਾਅਦ ਆਉਂਦੀ ਆ ਭੈਣ ਚੋਦ।
ਉਹ ਲਿਆ ਏ ਚਾਚਾ ਦੇ ਗੋਲੀ ਗੋਲੀ ਦੇ ਇਹਨੂੰ।
ਉਹ ਚੈੱਕ ਕਰਾਓ ਭੈਣ ਜੋ ਇਹ ਨਾ ਹੋਏ ਉਹ ਗੋਲੀ ਛੱਡ ਸਵੇਰੇ ਚੈੱਕ ਕਰਾਓ ਬੰਦ ਨਾ ਹੈਗਾ ਹੋਵੇ ਸਮਾਂ।
ਬਾਂਹ ਪਾਉਣੀ ਐਂ ਕਰੀ ਫਿਰ।
ਕੁੜੀ ਸਿਸਟਮ ਬੰਦ ਹੀ ਹੋਵੇ ਸਾਰਾ
ਨਾ ਦੋ ਉਹ ਯਾਰ
ਚਾ-
ਕਿਤੇ।
ਓਏ ਉੱਥੇ ਮੈਂ
ਚਾਚਾ ਇੱਕ ਤੇਲ ਦੀ ਬੋਤਲ ਅੱਧੇ ਲੀਟਰ ਵਾਲੀ ਤੇ ਇੱਕ ਲਿਫਾਫਾ ਹੱਥ 'ਚ ਚੜਾਉਣ ਨੂੰ ਪੋਲੀਥੀਨ।
ਹਾਂ ਉਹ
ਮੈਂ ਚੈੱਕ
ਨਹੀਂ
ਲਿਆਉਂਗੇ
ਕਰੂੰਗਾ ਮੱਝ।
ਸਵੇਰੇ ਜਿਹੜੀ ਗੋਲੀ ਜਿਹੀ ਨਹੀਂ ਹੁੰਦੀ ਯਾਰ ਇੱਕ ਦਿਨ।
ਨਹੀਂ ਤੇਲ ਦੀ ਨਹੀਂ ਲੋੜ ਹੁਣ ਅੱਜ ਕੱਲ੍ਹ ਡਾਕਟਰ ਉਹ ਸਾਬਣ ਲਾ ਲੈਂਦੇ ਆ।
ਹਾਂ।
ਹੱਥ ਧੋਣ ਵਾਲਾ ਸਾਬਣ ਐ ਮਲ ਕੇ ਨਾ ਉੱਤੇ ਉਹ ਤਿਲਕਦਾ ਜ਼ਿਆਦਾ ਉਹ
ਕਰੀ ਮੇਰੇ ਕਰੀਮ ਹੈਗੀ ਹੱਥਾਂ 'ਤੇ ਲਾਉਣ ਵਾਲੀ। ਉਦੋਂ ਤੱਕ ਨਹੀਂ ਕਰੀਮ ਹੈ ਮੇਰੇ ਕੋਲ ਕੂੜੀ।
ਹਾਂ ਨਹੀਂ ਤੇ ਉਹ ਲਾ ਲਾਂਗੇ
ਮਜ਼ਾ ਲਾ ਲਈ।
ਹਾਂ।
ਉਹ ਜੌਨਸਨ ਬੇਬੀ ਹੈਗਾ
ਨਹੀਂ ਕਰੀਮ ਹੈਗੀ। ਉਹ ਗਲਵ
ਉਹ ਨਹੀਂ, ਪਤਾ ਕੀ ਆ ਤੂੰ ਕਦੇ ਮਰਜੀ ਉਰੋਂ ਇੰਡੀਆ ਜਾਵੇਂਗਾ ਜਦੋਂ ਤੇਰਾ ਪਾਣੀ ਬਦਲਾ ਹੋਊਗਾ ਲਾਜ਼ਮੀ ਪ੍ਰੋਬਲਮ ਆਊਗੀ ਆਊਗੀ ਆਵੇ।
ਹਾਂ
ਅੱਛਾ ਸੁਖੀ।
ਹਾਂ।
ਹੁਣ ਭਾਵੇਂ ਤੇਰਾ ਪਾਣੀ ਵੀ ਨਹੀਂ ਬਦਲਿਆ ਹਜੇ।
ਯਾਰ ਮੈਂ ਤਾਂ ਆਪ ਸੋਚ ਰਿਹਾ ਯਾਰ ਨਹੀਂ ਤਾਂ ਨਹੀਂ।
ਸੁਖੀ ਤੇਰਾ ਮੈਂ ਕਰਨਾ ਬਣਾ ਚੈੱਕਅਪ ਸੁਬਾ।
ਮੈਂ ਕਰ ਦਿੰਦਾ ਕੋਈ ਨਾ ਮੈਂ ਕਰ ਦਿੰਦਾ ਕੋਈ ਨਾ।
ਤੂੰ ਕਿੱਦਾਂ ਕਰ ਰਿਹਾ ਤੇਰਾ ਆਪੇ ਹੱਥ ਪਾ ਕੇ? ਸੁਖੀ ਚ- ਚਾਚਾ ਨੂੰ ਸੁਬਾ ਉਂਗਲ ਮਾਰ ਲਿਆ ਕਰਾਂ।
ਇਹ ਪਤਾ ਕੀ ਆ ਮੈਂ ਮੈਂ ਪਤਾ ਕੀ ਆ।
ਨਹੀਂ ਤੂੰ ਇਹ ਮੇਰੀ ਗੱਲ ਸੁਣ ਤੇਰੇ ਆਪਾਂ ਵੇਲਣਾ।